ਆਪਣਾ ਲਾਫਰੀ ਸੈਕਸ਼ਨ ਕੁਛੀ ਪਰ ਅੱਜ ਅਸੀਂ ਪਹੁੰਚੇ ਡਾਕਟਰ ਐਸ ਪੀ ਸਿੰਘ ਦੇ ਪੰਮੂ ਐਮ ਬੀ ਬੀ ਐਸ ਐਮ ਡੀ ਕੋ ਸਾਥੀ ਦੇ ਸਪੈਸ਼ਲਿਸਟ ਮੈਡੀਸਨ ਡਾਕਟਰ ਸਾਹਿਬ ਨਾਲ ਗੱਲਬਾਤ ਕਰਕੇ ਬਰਸ ਦੇ ਮੌਸਮ ਨੂੰ ਔਰ ਧੂਏ ਜਿਹੜੀ ਮੁਖਤ ਤਾ ਜਾਣਕਾਰੀ ਜੇ ਡਾਕਟਰ ਸਾਹਿਬ ਤੋਂ ਗੋਲ ਲੈ ਲੈ। ਸਵਾਗਤ ਹੈ ਸਰ। ਥੈਂਕ ਯੂ। ਡਾਕਟਰ ਸਾਹਿਬ ਜਿਵੇਂ ਮੌਸਮ ਬਦਲਦਾ ਵਾ ਮਤਲਬ ਅਨ ਜਾਣ ਸਕਦਾ ਵਾ ਕਿਵੇਂ ਮੁੜ ਕੇ ਨੇਰੀ ਜਿਹੜੇ ਜ਼ਿਆਦਾ ਅਫੈਕਟ ਹੁੰਦੇ ਨੇ। ਦੇਖੋ ਜੀ ਮੌਸਮ ਜਦੋਂ ਬਦਲਦਾ ਹੈ ਤਾਂ ਸਾਦੇ ਰੋਗਿਆਂ ਨੂੰ ਮੁਸ਼ਕਲ ਆਂਦੀ ਹੈ। ਤੇ ਨਾਲੇ ਉਤੋਂ ਇਲਾਵਾ ਜਿਹੜੇ ਜਿਹਨਾਂ ਨੂੰ ਅਲਰਜੀ ਹੁੰਦੀ ਹੈ ਕਿਸੇ ਵੀ ਤਰ੍ਹਾਂ ਦੀ ਅਲਰਜੀ ਉਹਨਾਂ ਨੂੰ ਮੁਸ਼ਕਿਲ ਆ ਸਕਦੀ ਹੈ ਤੇ ਹੁਣ ਜਿਵੇਂ ਖਾਸ ਕਰਕੇ ਦੀਵਾਲੀ ਆ ਰਹੀ ਆ ਦਾ ਇਹਦੇ ਨਾਲ ਵੀ ਧੂਆਂ ਕਰਕੇ ਵੀ ਸਾਦੇ ਮਰੀਜ਼ਾਂ ਨੂੰ ਪ੍ਰੋਬਲਮ ਆ ਸਕਦੀ ਹੈ ਸਰ ਜੀ ਜਿਹੜਾ ਧੂਆਂ ਇਹਦੇ ਵਿੱਚ ਕਿਹੜਾ ਜਿਹੜਾ ਵਕਰੀ ਜੇ ਕਿੰਨੇ ਦਿਨ ਸਪਰਮ ਦੇ ਦਿੰਦੇ ਤੇ ਕਿਹੜਾ ਮੁੱਲ ਜਿਆਦਾ ਜਿਹੜਾ ਖਤਰਨਾਕ ਪਤਾ ਹੁੰਦਾ ਦੇਖੋ ਜੀ ਧੂਏ ਵਿੱਚ ਬੜੇ ਖਤਰਨਾਕ ਗੈਸਾਂ ਹੁੰਦੀਆਂ ਨੇ ਜਿਵੇਂ ਕਿ ਕਾਰਬਨ ਡਾਈਆਕਸਾਈਡ ਕਾਰਬਨ ਮੋਨੋਆਕਸਾਈਡ ਨਾਈਟਰੋਸ ਆਕਸਾਈਡ ਸਲਫਰ ਆਕਸਾਈਡ ਆਦਿ ਹੋਰ ਮੀਥੇਨ ਜਿਹੜੇ ਬਹੁਤ ਸਾਰੀਆਂ ਜਿਹੜੀਆਂ ਨਿਕਾਰ ਗਿਆਸਾ ਹੁੰਦੀਆਂ ਨੇ ਜਿਹੜੀਆਂ ਸਾਡੇ ਸਰੀਰ ਵਿੱਚ ਜਾ ਕੇ ਤੇ ਸਰੀਰ ਨੂੰ ਨੁਕਸਾਨ ਪਹੁੰਚਾ ਸਕਦੀਆਂ ਨੇ ਖਾਸ ਕਰਕੇ ਸਾਹ ਦੇ ਰੋਗੀਆਂ ਨੂੰ ਕਿ ਇਹ ਛਾਤੀ ਵਿੱਚ ਜਾਣ ਗਿਆ ਤਾਂ ਛਾਤੀ ਵਿੱਚ ਸੋਜ ਤੇ ਬਲਗਮ ਪੈਦਾ ਕਰਦੀਆਂ ਨੇ ਜਿਸ ਨਾਲ ਸਾਹ ਦੇ ਮਰੀਜ਼ਾਂ ਨੂੰ ਸਾਲਾਂ ਨੂੰ ਦਿੱਕਤ ਹੁੰਦੀ ਕਿਉਂਕਿ ਦਰਸ਼ਕ ਦਿਨ ਨਾ ਹੀ ਜਿਹੜੇ ਅਨਫਰਟਿਡ ਜਿਹੜੇ ਮਰੀਜ਼ ਨੇ ਜਿਹੜੇ ਨਹੀਂ ਵੀ ਇਸ ਤਰ੍ਹਾਂ ਦੇ ਲੈਪਰੇਟ ਦੇ ਵਿੱਚ ਆ ਕਿ ਉਹਨਾਂ ਤੇ ਵੀ ਪ੍ਰਭਾਵ ਪੈਂਦਾ ਬਿਲਕੁਲ ਜੀ ਜਿਹੜੇ ਜਿਨ੍ਹਾਂ ਨੂੰ ਕੋਈ ਨੁਕਸ ਨਹੀਂ ਆ ਉਹਨਾਂ ਨੂੰ ਵੀ ਜੇ ਉਹ ਲੰਬੇ ਟਾਈਮ ਤੱਕ ਧੂਏਂ ਦੇ ਸੰਪਰਕ ਵਿੱਚ ਧੂਏਂ ਦੇ ਇੱਕ ਖੇਤਰਾ ਵਿੱਚ ਰਹਿਣਗੇ ਤਾਂ ਅੱਗੇ ਜਾ ਕੇ 5 ਸਾਲ 10 ਸਾਲ ਬਾਅਦ ਉਹਨਾਂ ਨੂੰ ਵੀ ਸਾਹ ਦਾ ਜਿਹੜਾ ਰੋਗ ਆ ਸਕਦਾ ਕਿਉਂਕਿ ਇਹ ਧੂਆ ਜਿਹੜਾ ਸਾਡੇ ਅੰਦਰ ਛੋਟਾ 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 ਨੁਕਸਾਨ ਕਰਕੇ ਤੇ ਲੰਬੇ ਸਮੇਂ ਤੇ ਫਿਰ ਇਹ ਗੰਭੀਰ ਬਿਮਾਰੀ ਦਾ ਰੋਗ ਧਾਰਨ ਕਰ ਸਕਦਾ। ਬਸ ਇਹ ਤਾਂ ਹੋ ਗਿਆ ਟੱਕਰ ਦੀ ਗੱਲ ਬਸ ਜਿਹਨੂੰ ਧੂਏਂ ਕਈ ਕਿਸਮ ਦੇ ਵਿੱਚ ਆਉਂਦੇ ਨੇ ਪਰਾਲੀਆਂ ਜਿਵੇਂ ਕਿ ਇਹ ਮਤਲਬ ਸੌੜ ਸਰਕ ਨੂੰ ਅੱਗ ਲੱਗ ਜਾਂਦੀ ਆ ਉਹਦੇ ਕਿਵੇਂ ਕੰਨ ਜਿਹੜਾ ਕਿੰਨਵੇਂ ਜਿਹਨੂੰ ਪਰਬਲਡ ਕਰ ਸਕਦੇ ਤੇ ਕਿਹੜੇ ਨਵੇਂ ਜਿਹੜੇ ਉਹਦੀ ਲਪੇਟ ਵਿੱਚ ਬਿਲਕੁਲ ਜੀ ਤੂੰ ਆ ਕਿਸੇ ਵੀ ਤਰੀਕੇ ਦਾ ਹੋ ਸਕਦਾ ਪਟਾਕਿਆਂ ਦਾ ਤੂੰ ਆ ਸਕਦਾ ਪਰਾਲੀ ਦਾ ਤੂੰ ਆ ਸਕਦਾ ਸਾਰਾ ਜਿਹੜਾ ਤੂੰ ਆ ਉਹ ਕਿਸੇ ਨਾ ਕਿਸੇ ਰੂਪ ਵਿੱਚ ਮਰੀਜ਼ ਨੂੰ ਨੁਕਸਾਨ ਹੀ ਪਹੁੰਚਾਉਂਦਾ ਤੇ ਜਿਆਦਾ ਗੰਭੀਰ ਤੋਂ ਇਹਦੇ ਲਪੇਟ ਵਿੱਚ ਆਉਣ ਨਾਲ ਮਰੀਜ਼ ਦੀ ਜਾਨ ਵੀ ਜਾ ਸਕਦੀ ਹੈ ਡਾਕਟਰ ਸਾਹਿਬ ਜਿਵੇਂ ਮਦਨ ਸ਼ਹਿਰ ਦੇ ਵਿੱਚ ਸਿਰਫ ਸਫਾਈ ਕੰਮਚਾਰੀ ਲੱਗੇ ਹੁੰਦੇ ਉਹਨਾਂ ਵੱਲੋਂ ਕੁਝ ਤਾਂ ਜਿਹੜੀਆਂ ਮਤਲਬ ਹੁੰਦੀ ਸ਼ਹਿਰ ਦੀ ਸਫਾਈ ਉਹ ਬਾਹਰ ਲਾ ਜਾਂਦੇ ਕਿਵੇਂ ਬਾਜ਼ਾਰਾਂ ਦੇ ਵਿੱਚ ਉਥੋਂ ਜਿਹੜਾ ਲਪੇਟ ਅੱਗ ਲਗਾ ਕੇ ਅਗਨੀ ਪੇਟ ਕਰ ਦਿੰਦੇ ਉਹਦਾ ਤੁਮਾਕੇ ਨਾ ਮਰੀਜ਼ਾਂ ਨੂੰ ਫਾਇਦਾ ਕਰਦਾ ਦੇਖੋ ਜੀ ਤੂੰ ਆ ਤਾਂ ਕਿਸੇ ਚਾਹੇ ਮਰੀਜ਼ ਆ ਚਾਹੇ ਨਾਰਮਲ ਇਨਸਾਨ ਆ ਜਿਆਦਾ ਤੂੰ ਆ ਅੰਦਰ ਜਾਏਗਾ ਤਾਂ ਨੁਕਸਾਨ ਕਰੇਗਾ ਹੀ ਖਾਸ ਕਰਕੇ ਜਿਹੜੇ ਸਾਦੇ ਮਰੀਜ਼ ਮਰੀਜ਼ ਹੁੰਦੇ ਨੇ ਉਹਨਾਂ ਨੂੰ ਖਾਸ ਧਿਆਨ ਰੱਖਣਾ ਚਾਹੀਦਾ ਕਿ ਇਸ ਦਿਨ ਬਾਹਰ ਨਾ ਜਾਣ ਜੋ ਹੈ ਮਾਸਕ ਲਗਾ ਕੇ ਰੱਖਣ ਅਤੇ ਇਹਦੇ ਨਾਲ ਜਿਵੇਂ ਦਮੇ ਦੇ ਰੋਗਾਂ ਨੂੰ ਰੋਗਿਆਂ ਨੂੰ ਬੜਾ ਧਿਆਨ ਰੱਖਣਾ ਚਾਹੀਦਾ ਦਮੇ ਦਾ ਟੈਪ ਵੀ ਆ ਸਕਦਾ ਇਸ ਕਰਕੇ ਤੂੰ ਇਹ ਵਿੱਚ ਧੂਏ ਤੋਂ ਦੂਰੀ ਰਹਿਣਾ ਚਾਹੀਦਾ ਜਿਹੜੇ ਲੋਕਾਂ ਫੇ ਹੋ ਗਏ ਜਾਂ ਕੋ ਪਲਾਸਟ ਹੋ ਗਈ ਇਹਦਾ ਧੂਆ ਜਿਹੜਾ ਬਹੁਤ ਹੀ ਜਿਆਦਾ ਖਤਨਾਕ ਜਿਹੜਾ ਸਾਬ ਬਿਲਕੁਲ ਜੀ ਇਹਨਾਂ ਦਾ ਧੂਆ ਵੀ ਬਹੁਤ ਖਤਰਨਾਕ ਹੈ ਤੇ ਇਹ ਕੋਈ ਵੀ ਧੂਆ ਕਿਸੇ ਵੀ ਪ੍ਰਕਾਰ ਦਾ ਜਦੋਂ ਅੰਦਰ ਜਾਏਗਾ ਤਾਂ ਨੁਕਸਾਨ ਹੀ ਪਹੁੰਚਾਏਗਾ ਤੇ ਇਹ ਦਾ ਸਰੀਰ ਤੇ ਹੋਰ ਵੀ ਬਹੁਤ ਮਾਰੇ ਪ੍ਰਭਾਵ ਪੈਂਦੇ ਡਾਟਰ ਸਭੋਂ ਪਟਾਕਾਂ ਲੈ ਕੇ ਅਸਤਬਾ ਜੀ ਜਾ ਕੇ ਇਹ ਛੋਟੇ ਬੱਚਿਆਂ ਦੇ ਕਾਫੀ ਜਿਹੜਾ ਇਹਨਾਂ ਕਰਨਾ ਵਾ ਇਹ ਵੀ ਲੇਪੇਟ ਦੇ ਵਿੱਚ ਆ ਸਕਦੇ ਨੇ ਡਾਕਟਰ ਸਾਹਿਬ ਇਹ ਕਿਹੜੇ ਕਿਹੜੇ ਜਾਣੀ ਕਿ ਅਲਰਜੀ ਤੇ ਮਰੀਜ਼ ਨੂੰ ਹੋ ਸਕਦੇ ਬਣ ਸਕਦੇ ਨੇ ਜਾਂ ਹੋਰ ਅੱਖਾਂ ਵਿੱਚ ਕਿਹੜੇ ਕਿਹੜੇ ਗਲੇ ਨੂੰ ਕਿਸ ਚੀਜ਼ ਪ੍ਰੋਬਲ ਬਿਲਕੁਲ ਜੀ ਆ ਸਾਰੇ ਰੋਗਿਆਂ ਨੂੰ ਤਾਂ ਧਿਆਨ ਰੱਖਣਾ ਹੀ ਚਾਹੀਦਾ ਖਾਸ ਕਰਕੇ ਬੱਚਿਆਂ ਨੂੰ ਇਹ ਵੀ ਧਿਆਨ ਰੱਖਣਾ ਚਾਹੀਦਾ ਕਿ ਬੱਚਿਆਂ ਦੇ ਵਿੱਚ ਬਰਨ ਇੰਜਰੀ ਬਹੁਤ ਹੁੰਦੀਆਂ ਨੇ ਇਸ ਟਾਈਮ ਕਿ ਹੱਥ ਸੜ ਗਿਆ ਜੀ ਜਾਂ ਅੱਖਾਂ ਅੱਖਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਅੱਖਾਂ ਵਿੱਚ ਅੱਗ ਜਾ ਸਕਦੀ ਹੈ ਜਾਂ ਧੂਆ ਅੱਖਾਂ ਵਿੱਚ ਜਾਏਗਾ ਤਾਂ ਉਹ ਅੱਖ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ ਖਾਸ ਕਰਕੇ ਬੱਚਿਆਂ ਨੂੰ ਪਟਾਕਿਆਂ ਤੋਂ ਦੂਰ ਹੀ ਰਹਿਣਾ ਚਾਹੀਦਾ ਖਾਸ ਕਰਕੇ ਜਿਹੜੇ ਵੱਡੇ ਪਟਾਕੇ ਹੁੰਦੇ ਸਰ ਸਾਹਿਬ ਦਮੇ ਦੀ ਗੱਲ ਕੀਤੀ ਦਮੇ ਦੇ ਮਰੀਜ਼ਾਂ 'ਤੇ ਕਿਹੜੀ ਡਾਈਟ ਹੈ ਤੇ ਕਿਦਾਂ ਦੇ ਕਿਰੇ ਭੇਜਨੇ ਜਿਹੜੇ ਇਹਨਾਂ ਸੀ ਨੂੰ ਦੇਖੋ ਮੈਨ ਦਮੇ ਦੇ ਮਰੀਜ਼ਾਂ ਨੂੰ ਦਮਾ ਹੁੰਦਾ ਅਲਰਜੀ ਕਰਕੇ ਇਹ ਹੁੰਦਾ ਇਹ ਮਰੀਜ਼ ਨੂੰ ਆਪ ਧਿਆਨ ਰੱਖਣਾ ਚਾਹੀਦਾ ਕਿ ਮੈਂ ਕਿਹੜੀ ਚੀਜ਼ ਆਹਦੀ ਖਾ ਰਿਹਾ ਜਿਸ ਦੇ ਨਾਲ ਮੇਰੇ ਖਾਣ ਤੋਂ ਬਾਅਦ ਮੈਨੂੰ ਖਾਸੀ ਜ਼ਿਆਦਾ ਹੋ ਰਹੀ ਹੈ ਮੈਨੂੰ ਬਲਗਮ ਜ਼ਿਆਦਾ ਹੋ ਰਹੀ ਹੈ ਜਾਂ ਮੈਨੂੰ ਸਾਹ ਲੈਣ ਵਿੱਚ ਮੁਸ਼ਕਲ ਆ ਰਹੀ ਹੈ ਕਿਉਂਕਿ ਅਲਰਜੀ ਕਿਸੇ ਵੀ ਚੀਜ਼ ਤੋਂ ਹੋ ਸਕਦੀ ਹੈ ਕਿਸੇ ਖਾਣ ਵਾਲੀ ਚੀਜ਼ ਤੋਂ ਹੀ ਹੋ ਸਕਦੀ ਹੈ ਕਿਸੇ ਫਲ ਤੋਂ ਫਾਲ ਤੋਂ ਕਿਸੇ ਕੱਪੜੇ ਤੋਂ ਵੀ ਹੋ ਸਕਦੀ ਹੈ ਕਿਸੇ ਵੀ ਚੀਜ਼ ਤੋਂ ਹੋ ਸਕਦੀ ਹੈ ਸੋ ਇਹ ਮਰੀਜ਼ਾਂ ਨੂੰ ਆਪ ਧਿਆਨ ਰੱਖਣਾ ਚਾਹੀਦਾ ਕਿ ਮੈਨੂੰ ਕਿਹੜੀ ਚੀਜ਼ ਪਾਨ ਨਾਲ ਜਾਂ ਕਿਹੜੀ ਚੀਜ਼ ਖਾਣ ਨਾਲ ਜ਼ਿਆਦਾ ਦਿੱਕਤ ਹੁੰਦੀ ਹੈ ਉਸ ਚੀਜ਼ ਨੂੰ ਅਵੋਇਡ ਕਰਨਾ ਚਾਹੀਦਾ ਸੋ ਇੱਕ ਬੰਨੇ ਮੈਡੀਸਿਨ ਵੀ ਉਹਨਾਂ ਬਿਲਕੁਲ ਜੀ ਪ੍ਰੇਸ਼ਤਾ ਇਸ ਵਿੱਚ ਬਹੁਤ ਹੀ ਜ਼ਰੂਰੀ ਹੈ ਪ੍ਰੇਸ਼ ਨਹੀਂ ਹੁਣ ਕਿਸੇ ਨੂੰ ਕਿਸੇ ਖਾਸ ਚੀਜ਼ ਤੋਂ ਅਲਰਜੀ ਹੈ ਮੈਨੂੰ ਮੰਨ ਲਓ ਮੈਨੂੰ ਧੂਏ ਤੋਂ ਅਲਰਜੀ ਹੈ ਮੈਂ ਵਾਰ-ਵਾਰ ਧੂਏ ਵਿੱਚ ਜਾਵਾਂਗਾ ਤਾਂ ਉਹਦਾ ਸਰੀਰ ਤੇ ਮਾੜਾ ਅਸਰ ਜਾਏਗਾ ਮੇਰੇ ਸਰੀਰ ਦੇ ਅੰਦਰ ਧੂਆ ਜਾਏਗਾ ਉਹਦੇ ਨਾਲ ਸਾਹ ਦੀਆਂ ਨਾੜੀਆਂ ਜਿਹੜੀਆਂ ਨੇ ਉਹ ਸੁਗੜ ਜਾਂਦੀਆਂ ਨੇ ਜਿਹਦੇ ਨਾਲ ਦਮੇ ਦਾ ਅਟੈਕ ਵੀ ਆ ਸਕਦਾ ਇਸ ਕਰਕੇ ਖਾਣ ਪੀਣ ਦਾ ਵੀ ਪ੍ਰੇਸ਼ ਕਰਨਾ ਚਾਹੀਦਾ ਅਤੇ ਧੂਏ ਤੋਂ ਇਹਨਾਂ ਚੀਜ਼ਾਂ ਦਾ ਵੀ ਪ੍ਰੇਸ਼ ਕਰਨਾ ਚਾਹੀਦਾ ਜਿਵੇਂ ਮੱਡੀਆਂ ਦੇ ਵਿੱਚ ਦੋ ਸੀਜ਼ਨ ਲੱਗਦੇ ਨੇ ਇੱਕ ਤਾਂ ਕੜਕਦਾ ਸੀਜ਼ਨ ਹੁੰਦਾ ਹੈ ਇੱਕ ਠੰਡੇ ਦਾ ਸੀਜ਼ਨ ਕਿਹੜਾ ਸੀਜ਼ਨ ਜਿਹੜਾ ਜ਼ਿਆਦਾ ਦੇਖੋ ਦੋਨੋਂ ਸੀਜ਼ਨ ਹੀ ਡਿਪੈਂਡ ਕਰਦਾ ਹੈ ਕਿ ਮਰੀਜ਼ ਨੂੰ ਅਲਰਜੀ ਕਿਹੜੀ ਚੀਜ਼ ਤੋਂ ਹੈ ਕਈਆਂ ਨੂੰ ਘੱਟੇ ਤੋਂ ਅਲਰਜੀ ਹੁੰਦੀ ਹੈ ਹੁਣ ਮੰਡੀਆਂ ਜਾਓਗੇ ਘੱਟਾ ਤਾਂ ਆਮ ਹੀ ਹੁੰਦਾ ਤਾਂ ਉਹ ਦੋਨਾਂ ਸੀਜ਼ਨ 'ਚ ਮਰੀਜ਼ ਨੂੰ ਪ੍ਰੋਬਲਮ ਆ ਸਕਦੀ ਮਜ਼ਦੂਰੀ ਨੂੰ ਕਰਦੇ ਨੇ ਮਿਹਨਤ ਮਜ਼ਦੂਰੀ ਕਰਦੇ ਨੇ ਉਹ ਕਿਹੜੇ ਮਤਲਬ ਕਿਹੜੇ ਸਾਵਧਾਨੀ ਮਰੀਜ਼ਾਂ ਨੂੰ ਰੱਖਣੀ ਚਾਹੀਦੀਆਂ ਵੀ ਜਿਹੜੇ ਏਜ ਦੇ ਲੇਟ ਵਿੱਚ ਨਾਲ ਦੇਖੋ ਜਿਹੜੇ ਮਿਹਨਤ ਮਜ਼ਦੂਰੀ ਕਰਦੇ ਨੇ ਫਿਰ ਜੇ ਉਹਨਾਂ ਨੂੰ ਕੋਈ ਸਾਹ ਦੀ ਦਿੱਕਤ ਹੈ ਤਾਂ 마ਸਕ ਪਾ ਕੇ ਰੱਖਣ ਜਾਂ ਮਾਸਕ ਨਹੀਂ ਤਾਂ ਪਰਨੇ ਨਾਲ ਆ ਕਿਸੇ ਹੋਰ ਚੀਜ਼ ਨਾਲ ਮੂੰਹ ਬੰਨ ਕੇ ਰੱਖਣ ਤਾਂ ਕਿ ਘੱਟਾ ਅਤੇ ਹੋਰ ਕਣ ਜਿਹੜੇ ਆ ਉਹ ਸਾਹਤੀ ਦੇ ਅੰਦਰ ਨਾ ਜਾ ਕਿੰਨੇ ਕਿਸਮ ਦੀ ਡਾਕਟਰ ਸਾਹਿਬ ਜਿਹੜੀ ਆ ਆਮ ਵਿਅਕਤੀ ਜਿਹੜਾ ਚੀਜ਼ਾਂ ਦਮੇ ਤੋਂ ਜਾਂ ਲੱਭਦੀ ਨਾ ਟੀਵੀ ਤੋਂ ਨਹੀਂ ਪਰਵਾਹ ਕਰਦਾ ਕਿੰਨੇ ਤਰ੍ਹਾਂ ਦੀ ਜਿਹੜੀ ਬਲਗਮ ਹੈ ਜਿਹੜੀ ਆਮ ਵਿਅਕਤੀ ਨੇ ਸੁਣਦੀ ਦੇਖੋ ਬਲਗਮ ਬਣਾ ਦੇ ਬਹੁਤ ਸਾਰੇ ਕਾਰਨ ਇਨਫੈਕਸ਼ਨ ਵੀ ਹੋ ਸਕਦੀ ਹੈ ਅਲਰਜੀ ਵੀ ਹੋ ਸਕਦੀ ਹੈ ਕੋਈ ਜਮਾਂਦਰੂ ਬਿਮਾਰੀ ਵੀ ਹੋ ਸਕਦੀ ਹੈ ਪਰ ਜਿਹੜੀਆਂ ਖਾਸ ਸਭ ਤੋਂ ਕਾਮਨ ਜਿਹੜੀਆਂ ਬਿਮਾਰੀਆਂ ਇੰਡੀਆ ਵਿੱਚ ਟੀਵੀ ਬਹੁਤ ਹੀ ਕਾਮਨ ਹੈ ਉਜੇ ਅਸਥਮਾ ਦੇ ਵੀ ਬਹੁਤ سارے ਕੇਸ ਹਨ ਇੰਡੀਆ ਵਿੱਚ ਤੇ ਆ ਦੂਜਾ ਜਿਵੇਂ স্মੋਕਿੰਗ ਕਰਦੇ ਨੇ ਲੋਕ ਵੀ ਜਿਹੜੀ ਸਿਗਰਟ ਪੀਂਦੇ ਨੇ ਉਹਨਾਂ ਨੂੰ ਵੀ ਅੱਗੇ ਚੱਲ ਕੇ ਦਮਾ ਹੋ ਜਾਂਦਾ ਉਹ ਵੀ ਇੱਕ ਜਿਹੜਾ ਖਾਸ ਵੱਡਾ ਕਾਰਨ ਹੈ ਦਸੋ ਇੱਕ ਤਾਂ স্মੋਕਿੰਗ ਕਰਦੇ ਨੇ ਤੇ ਇੱਕ ਜਿਹੜਾ ਉਸੇ ਨਿਪੇੜ ਦੇ ਵਿੱਚ ਆ ਜਾਂਦਾ ਜਿਹੜਾ ਕਰਨਿਆ ਵਿਅਕਤੀ ਉਹ ਉਸੇ ਦੇਡ ਬਰ ਬਿਲਕੁਲ ਸੈਕੰਡ ਹੈਂਡ স্মੋਕ ਵੀ ਉਨੀ ਹੀ ਖਤਰਨਾਕ ਹੈ ਜਿੰਨੀ স্মੋਕਿੰਗ ਕਰਦੇ ਆਪਾਂ ਉਹਨਾਂ ਵਾਸਤੇ ਜੋ ਜਿੰਨਾ ਖਤਰਾ ਹੈ ਉਨਾ ਹੀ ਖਤਰਾ ਜਿਹੜਾ ਪਾਸ ਖਲੋਤਾ ਬੰਦਾ ਹੈ ਉਹਨੋਂ ਹੀ ਉਨਾ ਹੀ ਖਤਰਾ ਹੈ ਉਹਦੇ ਅੰਦਰ ਵੀ ਉਹ ਧੂੰਆਂ ਜਾ ਕੇ ਉਹਦੇ ਅੰਦਰ ਵੀ ਨੁਕਸਾਨ ਕਰੇਗਾ ਇਹਨੂੰ ਆਪਾਂ ਸੈ ਕਦਰ ਸਰ ਜੇ ਬਹੁਤ ਮੌਸਮ ਬਦਲਦਾ ਹੋਆ ਆਮ ਜਿੱਦਾਂ ਜੁਕਾਮ ਬੁਖਾਰ वगैरह ਆ ਵਾਇਰਸ ਜਿਹੜਾ ਕਾਫੀ ਹੋ ਜਾਂਦਾ ਵੋ ਇਹਨਾਂ ਵਾਸਤੇ ਜਿਹੜਾ ਬਲਕੋ ਬੰਦੀ ਆ ਤੇ ਕਿਹੜੇ ਪ੍ਰੇਤ ਕਿਹੜੀ ਕਿਹੜੀ ਜੜੀਆਂ ਤੇ ਚੀਜ਼ਾਂ ਜਿਹੜੀਆਂ ਖਾਣੀਆਂ ਚਾਹੀਦੀਆਂ ਦੇਖੋ ਖਾਸ ਕਰਕੇ ਜੇ ਹੁਣ ਸਰਦੀ ਦਾ ਮੌਸਮ ਆ ਰਿਹਾ ਤਾਂ ਹੁਣ ਖਾਂਸੀ ਜੁਕਾਮ ਇਹ ਬਹੁਤ ਹੀ ਕਾਮਨ ਹੁੰਦਾ ਹੈ ਮੋਸਟਲੀ ਇਹਦਾ ਕਾਰਨ ਜਿਹੜੇ ਆ ਵਾਇਰਸਸ ਹੁੰਦੇ ਨੇ ਇਹਨਾਂ ਵਾਇਰਸਸ ਤੋਂ ਬਚਣ ਵਾਸਤੇ ਛੰਨੀਆਂ ਚੀਜ਼ਾਂ ਹੁਣ ਅਵੋਇਡ ਕਰਦੀਆਂ ਚਾਹੀਦੀਆਂ ਨੇ ਗਰਮ ਕੱਪੜੇ ਪਾ ਕੇ ਰੱਖਣੇ ਚਾਹੀਦੇ ਨੇ ਅਤੇ ਇਨਾ ਹੋਰ ਜਵੇਂ ਮਾਰ ਜਵੇਂ ਜਾਂਦੇ ਸੇਟਾ ਕੇ ਰੱਖੋ ਮੋਟਾ ਛਾਤੀ ਤੱਕ ਰੱਖੋ ਮੋٹے ਕਪੜੇ ਪਾ ਕੇ ਜਾਓ ਤਾਂ ਠੰਡ ਤੋਂ ਬਚਣਾ ਬਚਣਾ ਚਾਹੀਦਾ ਕਿਹੜੀ ਕਿਹੜੀ ਦਵਾਈ ਸਭ ਜਿਹੜੀ ਗਾੜੀ ਸਭ ਤੁਹਾਨੂੰ ਕੋ ਲੈਣੋਂ ਤੇ ਭੇਜਉਂਦੇ ਨੇ ਗਲਤ ਬਾਦੀ ਜਾ ਕੇ ਬੈਠੇ ਕਿਹੜੀ ਮੱਦ ਕਿਹੜੀ ਚੀਜ਼ਾਂ ਹੋਵੇ ਤੇ ਜਿਹੜੀ ਮਲਖਾਨ ਪੀਣ ਦੀ ਬੰਦ ਕੀਤੀ ਜਾਂਦੀ ਹੈ ਉਹ ਦੇਖੋ ਅਲਰਜੀ ਜਿਹੜੀ ਹੈ ਕਿਸੇ ਵੀ ਇਨਸਾਨ ਨੂੰ ਕਿਸੇ ਵੀ ਚੀਜ਼ ਤੋਂ ਹੋ ਸਕਦੀ ਹੈ ਪਰ ਜਿਹੜਾ ਖਾਸ ਚੀਜ਼ਾਂ ਜਿਹੜੀਆਂ ਜਿਨ੍ਹਾਂ ਦਾ ਪ੍ਰੇਤ ਖਾਸ ਕਰਕੇ ਰੱਖਣਾ ਜਿਨ੍ਹਾਂ ਤੋਂ ਪਾਮਨ ਅਲਰਜੀ ਹੁੰਦੀਆਂ ਨੇ ਜਿਵੇਂ ਕਿ ਕੋਲ ਡਰਿੰਕ वगैरह नहीं पीनी ठंडा पानी नहीं पीना ਜਿਵੇਂ ਮੋਫਲੀ ਹੋ ਗਿਆ ਮੋਫਲੀ ਅਲਰਜੀ ਬਹੁਤ ਲੋਕਾਂ ਨੂੰ ਹੁੰਦੀ ਹੈ ਚਨੇਆ ਤੋਂ ਬਹੁਤ ਲੋਕਾਂ ਨੂੰ ਹੁੰਦੀ ਹੈ ਤਾਂ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਸਭ ਜਿੰਨੇ ਮਦਦ ਹੁੰਦੇ ਬਾਹਰ ਹੁੰਦੇ ਜਿਵੇਂ ਮੱਡੀ ਦੇ ਲਾਗੇ ਸਿਹਤ ਹੁੰਦੇ ਆਮ ਜਦੋਂ ਇਹ ਤਾਂ ਮਰੀਜ਼ ਨੇ ਡਾਕਟਰ ਹੁੰਦੇ ਉਹਨਾਂ ਨੇ ਮਿਲ ਕੇ ਕਿਹੜੀ ਸਬਦ ਨੇ ਕਰਕੇ ਜਦੋਂ ਬਾਹਰ ਜਾਣਾ ਵੀ ਹੈ ਤੇ ਚਾ ਲੱਗੋ ਕਿ ਕੀ ਕੀ ਜੇ ਤਾਂ ਦੇਖੋ ਕੋਈ ਮਰੀਜ਼ ਹੈ ਜਿਸ ਨੂੰ ਸਾਹ ਦੀ ਕੋਈ ਦਿੱਕਤ ਹੈ ਤਾਂ ਉਹਨਾਂ ਨੂੰ ਮੂੰਹ ਟੱਕ ਹੀ ਰੱਖਣਾ ਚਾਹੀਦਾ ਮਾਸਕ ਲਗਾ ਕੇ ਰੱਖੋ ਜਦੋਂ ਜਦੋਂ ਉਸ ਖੇ ਉਸ ਜਿਹੜੇ ਇਲਾਕੇ ਜਾਣਾ ਜਿੱਥੇ ਜਿਆਦਾ ਕੱਟਾ ਹੈ ਜਾਂ ਜਿਆਦਾ ਧੂਆ ਹੈ ਤਾਂ ਹਮੇਸ਼ਾ ਮਾਸਕ ਪਾ ਕੇ ਜਾਓ। ਮਨ ਦੌੜੀ ਦੇ ਦੋ ਤਿਹਾਰ ਦਿਨ ਜਿਹੜੇ ਪਟਾਕਾਂ ਦਾ ਸ਼ੋਰ ਕਾਫੀ ਚੱਲਦਾ ਹੈ ਧੂਆ ਬਰਸਦਾ ਹੈ ਕਿ ਕਿਹੜੇ ਮਿਲ ਜੇ ਜਿਆਦਾ ਇਹਨਾਂ ਦਿਨਾਂ ਦੇ ਵਿੱਚ ਧਿਆਨ ਰੱਖਣ। ਇਹਨਾਂ ਦਿਨਾਂ ਵਿੱਚ ਖਾਸ ਕਰਕੇ ਜਿਨ੍ਹਾਂ ਨੂੰ ਸਾਹ ਦੇ ਕੋਈ ਵੀ ਰੋਗ ਹੈ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਖਾਸ ਕਰਕੇ ਸਾਹ ਦੀ ਅਲਰਜੀ ਹੈ, ਦਮਾ ਹੈ ਜਿਨ੍ਹਾਂ ਨੂੰ ਉਹਨਾਂ ਨੂੰ ਖਾਸ ਤੌਰ ਤੇ ਸਾਵਧਾਨੀ ਵਰਤਣੀ ਚਾਹੀਦੀ ਹੈ ਬਾਹਰ ਨਾ ਜਾਓ ਜਿੱਥੇ ਪਟਾਕੇ ਚੱਲਦੇ ਆ ਜਿਆਦਾ ਉੱਥੇ ਨਾ ਜਾਓ ਜੇ ਮੰਨ ਲਓ ਕਰਦੇ ਲਾਗੇ ਜਿਆਦਾ ਧੂਆ ਹੋ ਰਿਹਾ ਤਾਂ ਘਰ ਦੇ ਅੰਦਰ ਰਹੋ ਅੰਦਰ ਵੀ ਮਾਸਕ ਲਾ ਕੇ ਰੱਖੋ ਬਾਹਰ ਜਾਣਾ ਪੈਂਦਾ ਤਾਂ ਮਾਸਕ ਲਾ ਕੇ ਜਾਓ ਐਸਾ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਜਿਹੜੇ ਗਠੀਏ ਤੇ ਵੱਜ ਕੇ ਪੇਸ਼ੈਂਟ ਜਿਹੜੇ ਕਾਫੀ ਲੱਗ ਰਹੇ ਨੇ ਇਹ ਪਾਣੀ ਤੋਂ ਹੋ ਰਿਹਾ ਜਾਂ ਕੀ ਵਾਇਰਸ ਸਾਰਾ ਲੱਸੀ ਨਹੀਂ ਨਹੀਂ ਗਠੀਆਂ ਜਿਹੜਾ ਹੁੰਦਾ ਉਹ ਇੱਕ ਕਿਸੇ ਵਾਇਰਸ ਤੋਂ ਨਹੀਂ ਹੁੰਦਾ ਉਹ ਮਤਲਬ ਜਲਮਜਾਤ ਆਟੋ ਇਮਿਊਨ ਡਿਜ਼ੀਜ਼ ਹੁੰਦੀ ਹੈ ਤੇ ਇਹਦੇ ਵਾਸਤੇ ਕੋਈ ਖਾਸ ਪ੍ਰੇਜ਼ ਦੀ ਨਹੀਂ ਲੋੜ ਹੁੰਦੀ ਜਿਹੜੇ ਸਭ ਇਹ ਥੀੜੇ ਲੱਛਣ ਹੁੰਦੇ ਜਿਵੇਂ ਇਹਦੇ ਵਿੱਚ ਤੇ ਮਤਲਬ ਕੀ ਸਾਰਾ ਦੂਜਾ ਗਠੀਏ ਚ ਦੇਖੋ ਖਾਸ ਕਰ ਜੋੜਾਂਆਂ ਦੀਆਂ ਦਰਦਾਂ ਹੁੰਦੀਆਂ ਨੇ ਹੱਥ ਪੈਰ ਜਿਹੜੇ ਉਂਗਲਾਂ ਨੇ ਤੇ ਟੇਡੀਆਂ ਹੋ ਜਾਂਦੀਆਂ ਨੇ ਤੇ ਹੱਡੀਆਂ ਕਮਜ਼ੋਰ ਹੋ ਜਾਂਦੀਆਂ ਨੇ ਤੇ ਹੱਥਾਂ ਜਿਹੜੀਆਂ ਨਾਲ ਚ ਅਕੜਨ ਰਹਿੰਦੀ ਹੈ ਜਿਹੜੇ ਛੋਟੇ ਜੋੜ ਹੁੰਦੇ ਹੱਥਾਂ ਦੇ ਇਨ੍ਹਾਂ ਚ ਦਰਦਾਂ ਰਹਿੰਦੀਆਂ ਨੇ ਇਹ ਸਾਰੇ ਲੱਛਣ ਹੁੰਦੇ ਕਿਹੜੇ ਗ੍ਰੀਪੇਜ ਦੇ ਕਿੰਨੇ ਚਿਰ ਤੱਕ ਮਰੀਜ਼ ਦੀ ਦਵਾਈ ਚੱਲਦੀ ਕਹਿੰਨਾ ਪੁੱਛ ਸਕਦੇ ਦੇਖੋ ਗਰੈਂਟੀਆ ਦੀ ਦਵਾਈ ਜਿਹੜੀ ਆ ਉਹ ਲੰਬਾ ਸਮਾਂ ਹੀ ਖਾਣੀ ਪੈਂਦੀ ਹੈ ਤੇ ਮਤਲਬ ਕਈਆਂ ਨੂੰ ਤਾਂ ਲਾਈਫ ਲੌਂਗ ਹੀ ਖਸਾਰੀ ਹੋਰੀ ਖਾਣੀ ਪੈਂਦੀ ਹੈ ਕਸਬੀ ਇਹਨਾਂ ਦਾ ਬਾਬਾ ਨਾਨਕ ਇਹ ਸੇ ਲਾਹਲ ਕੇ ਵਿੱਚ ਕਿੰਨੇ ਮਰੀਜ਼ ਨੇ ਸੀ ਬਹੁਤ ਮਰੀਜ਼ ਤਾਂ ਕਾਫੀ ਹੈ ਇਸ ਏਰੀਆ 'ਚ ਵੀ ਕਾਫੀ ਮਰੀਜ਼ ਹੈ ਸ਼ੂਗਰ ਦੇ ਬਹੁਤ ਮਰੀਜ਼ ਨੇ ਆ ਹਾਈਪਰ ਟੈਨਸ਼ਨ ਜਿਹਨੂੰ ਬੀਪੀ ਚਾ ਦਿੰਦੇ ਆਪਾਂ ਉਹਦੇ ਬਹੁਤ ਮਰੀਜ਼ ਨੇ ਤੇ ਸਾਹ ਦੇ ਵੀ ਕਾਫੀ ਰੋਗੀ ਨੇ ਅੱਛਾ ਪਾਣੀ ਜਿਵੇਂ ਖੜਿਆ ਝੋਨੇ ਦੀ ਫਸਲਾਂ ਵੀ ਕਲ ਗਈਆਂ ਹੋਰ ਗੋਬੀ ਖੜ ਗਈ ਉਹਦੇ ਨਾਲ ਕਿੰਨੇ ਕਿੰਨੇ ਜਿਹੜੇ ਏਰੀਆ ਦੀ ਫਸਲ ਡੇਂਗੂ ਦੇਖੋ ਜਿੱਥੋਂ ਵੀ ਪਾਣੀ ਖੜੇਗਾ ਤਾਂ ਡੇਂਗੂ ਜਿਹੜਾ ਉਹ ਪੰਪੰਦੇ ਜਿਹੜੇ ਉਹਦਾ ਲਾਰਾ ਹੁੰਦਾ ਬਹੁਤ ਸਾਰੇ ਅਸਰ ਹੁੰਦੇ ਨੇ ਇਸ ਲਈ ਪਾਣੀ ਖੜਾ ਨਾ ਹੋਣ ਦਿਓ ਕਿਤੇ ਜੇ ਪਾਣੀ ਖੜਾਇਆ ਦੀ ਸਫਾਈ ਕਰਵਾਓ ਤੇ ਆ ਵੀ ਪੂਰੇ ਕਪੜੇ ਪਾ ਕੇ ਰੱਖੋ ਹੱਥ ਪੈਰਾਂ ਨੂੰ ਟੱਕ ਕੇ ਰੱਖੋ ਤਾਂ ਕਿ ਮੱਛਰ ਨਾ ਘਟ ਸਕੇ ਜਿਵੇਂ ਬਾਰ ਆਈ ਪਾਣੀ ਕਾਫਾ ਜਿਹੜਾ ਇਹਨਾਂ ਇਲਾਕੇ ਦੇ ਵਿੱਚ ਖੜਾ ਹੋ ਗਿਆ ਝੋਨੇ ਦੀ ਫਸਲਾਂ ਗੜ ਗਈਆਂ ਗੋभी ਦੀ ਫਸਲੀਅਤ ਲੱਗੀ ਹਲਕੇ ਡੇਕਾ ਪਾਣਾ ਨਾਲ ਦੇ ਵਿੱਚ ਮਨਿਆ ਜਾਂਦੇ ਘਰ ਤੋਂ ਪਾਣੀ ਖੜੇ ਨਾਲ ਕਿਹੜੇ ਮਰੀਜ਼ ਜਿਹੜਾ ਇਹ ਮਤਲਬ ਫਸਲ ਜਿਹੜਾ ਖਰਾਬ ਹੋਏ ਬਿਨ ਡਫਾਟਲ ਕਰਦੇ ਨਹੀਂ ਦੇ ਨਾਲ ਦੇਖੋ ਪਾਣੀ ਨਾਲ ਤੁਹਾਨੂੰ ਜਿਵੇਂ ਦੱਸਿਆ ਕਿ ਪਾਣੀ ਤੋਂ ਹੋਰ ਵੀ ਜਿਹੜਾ ਡਾਇਰੀਆ ਹੁੰਦਾ ਪੇਟ ਖਰਾਬ ਪਾਣੀ ਤੋਂ ਬਹੁਤ ਸਾਰੇ ਬਿਮਾਰੀਆਂ ਹੁੰਦੀਆਂ ਨੇ ਤਾਂ ਇਸ ਕਰਕੇ ਇਹੋ ਜਿਹਾ ਕਿਤੇ ਵੀ ਜਿਹੜਾ ਮੱਛਰ ਪਾਣੀ ਚ ਮੱਛਰ ਪੈਦਾ ਹੁੰਦਾ ਮੱਛਰ ਤੋਂ ਅੱਗੇ ਮਗਾਮ ਮਲੇਰੀਆ ਡੇਂਗੂ ਹੋਰ ਬਹੁਤ ਸਾਰੇ ਬਿਮਾਰੀਆਂ ਹੁੰਦੀਆਂ ਨੇ ਵਾਟਰ ਬੋਰਨ ਡਿਜ਼ੀਜ਼ ਬਹੁਤ ਸਾਰੇ ਹੁੰਦੀਆਂ ਨੇ ਤਾਂ ਉਹਨਾਂ ਤੋਂ ਸਾਨੂੰ ਬਚਾਅ ਕਰਨਾ ਚਾਹੀਦਾ ਜਿਹੜਾ ਚਿਰਤੂ ਖੜਿਆ ਪਾਣੀ ਖਰਾਬ ਹੈ ਇੱਕ ਮਰੀਜ਼ ਦੇ ਜਿੱਦਾਂ ਆਪਰੇਸ਼ਨ ਹੋ ਗਏ ਨੇ ਪੱਗ ਹੋ ਗਏ ਨੇ ਦਮੇ ਦੇ ਪੇਸ਼ੈਂਟ ਹੋ ਗਏ ਨੇ ਜਾਂ ਮਤਲਬ ਟੀਵੀ ਦੇ ਪੇਸ਼ੈਂਟ ਹੋ ਗਏ ਇਹਨਾਂ ਦਾ ਸਬੰਧ ਨਹੀਂ ਪਾਣੀ ਦਾ ਦਮੇ ਦੇ ਜਾਂ ਜਿਹੜੇ ਟੀਵੀ ਦੇ ਮਰੀਜ਼ ਹੁੰਦੇ ਨੇ ਇਹਨਾਂ ਨੂੰ ਖਾਸ ਕਰਕੇ ਮੈਂ ਕਹਾਂਗਾ ਟੀਵੀ ਦੇ ਮਰੀਜ਼ ਖੁਰਾਕ ਵਧੀਆ ਰੱਖਣੀ ਚਾਹੀਦੀ ਆ ਜੇ ਟੀਵੀ ਹੋ ਗਈ ਆ ਉਹ ਇਲਾਜ ਜਿਹੜਾ ਸਰਕਾਰੀ ਹਸਪਤਾਲ ਵਿੱਚ ਫ੍ਰੀ ਇਲਾਜ ਦੇ ਅਵੇਲੇਬਲ ਹੈ ਤਾਂ ਮੈਨ ਇਹ ਚੇ ਬਾਕੀ ਇਲਾਜ ਕਰਵਾ ਆਪਣਾ ਤੇ ਨਾਲ ਦੀ ਨਾਲ ਖੁਰਾਕ ਵਧੀਆ ਰੱਖੋ ਕਿ ਕਿਵੇਂ ਦੀ ਖੁਰਾਕ ਜਿਹੜੀ ਮੈਸ਼ਕ ਨਹੀਂ ਪੇਸ਼ੈਂਟ ਨੂੰ ਹਾਈ ਪ੍ਰੋਟੀਨ ਡਾਈਟ ਲੈਣੀ ਚਾਹੀਦੀ ਆ ਅੰਡੇ ਖਾਓ ਮੱਛੀ ਖਾਓ ਚਿਕਨ ਖਾਓ ਸਭ ਹਾਈ ਪ੍ਰੋਟੀਨ ਡਾਈਟ ਲੈਣੀ ਚਾਹੀਦੀ ਆ ਟੀਵੀ ਦੇ ਬਾਰੇ ਉਹ ਬੜੀ ਲੱਗ ਕੀ ਮੈਸੇਜ ਦੇ ਦਿੰਸ ਦੀਵਾਲੀ ਦੀ ਮੈਂ ਸਾਰੇ ਇਲਾਕੇ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਅਤੇ ਸਾਰਿਆਂ ਨੂੰ ਧੂਏ ਤੋਂ ਅਤੇ ਪਟਾਕਿਆਂ ਤੋਂ ਦੂਰ ਰਹਿਣ ਦੀ ਅਪੀਲ ਕਰਦਾ ਅਤੇ ਸਾਰਿਆਂ ਨੂੰ ਇੱਕ ਚੰਗੀ ਸਿਹਤ ਦੀ ਕਾਮਨਾ ਕਰਦਾ ਸੋ ਇਹ ਸਾਨੂੰ ਡਾਕਟਰ ਐਸ.ਪੀ. ਸਿੰਘ ਜੀ ਵੱਲੋਂ ਸਾਥੀ ਦੇ ਸਪੰਦ ਦੇ ਨਿਰ ਦੇ ਜਿਨ੍ਹਾਂ ਨੇ ਸਾਰੀ ਜਾਣਕਾਰੀ ਧੂਏ ਲਾ ਕੇ ਤੇ ਕਿਹੜੇ ਮਰੀਜ਼ੇ ਦੇ ਜਿਹੜਾ ਜ਼ਿਆਦਾ ਡਿਫੈਕਟਡ ਪੈਂਦਾ ਤੇ ਕਿਹੜੇ ਕਿਹੜੇ ਮਰੀਜ਼ ਜਿਹੜੇ ਸਾਵਧਾਨੀ ਵਰਤਣੀ ਚਾਹੀਦੀ ਹੈ ਨੇ ਕਿਹੜੀ ਜਿਹੜੀ ਡਾਈਟ ਖਾਣੀ ਚਾਹੀਦੀ ਸੋ ਇਹਦਾ ਆਪਣਾ ਪੱਤਰਗਾਨਾ ਪ੍ਰਸਿੱਧ ਹੋਜੀਗਾ